ਚ ਦੁੱਖ ਵੱਧਦਾ ਜਾ ਰਿਹਾ, ਦੁੱਖ ਵੱਧਦਾ ਜਾ ਰਿਹਾ। ਮਨੁੱਖ ਛੋਟੀ ਛੋਟੀ ਥਾਂ ਤੇ ਸਾਵਧਾਨ ਨਹੀਂ ਆਉਂਦਾ। ਮਹਾਰਾਜ ਕਹਿੰਦੇ ਨੇ ਸਾਵਧਾਨ ਹੋ ਨਰ ਅਚੇਤ ਪਾਪ ਤੇ ਡਰ ਰੇ। ਆਮ ਸੱਜਣਾ ਨੂੰ ਇਸ ਪੰਕਤੀ ਨੂੰ ਵੀ ਪੜ੍ਹਨ ਦੇ ਵਿੱਚ ਮੁਗਾਲਤਾ ਲੱਗ ਜਾਂਦਾ ਹੈ ਬਈ ਅਚੇਤ ਪਾਪ ਤੋਂ ਡਰ। ਪਾਪ ਕਿੱਥੇ ਅਚੇਤ ਹੋਵੇਗਾ? ਕਰਤਾ ਪਾਪ ਦਾ ਕੌਣ ਹੈ? ਅਸੀਂ ਹਾਂ। ਉਹਨੂੰ ਆਖਿਆ ਜਾ ਰਿਹਾ ਹੈ, ਐ ਅਚੇਤ ਮਨੁੱਖ ਪਾਪ ਤੋਂ ਡਰ। ਨਰ ਅਚੇਤ, ਹੇ ਅਚੇਤ ਬੰਦੇ, ਹੇ ਨਾ ਸਮਝ ਬੰਦੇ, ਪਾਪ ਤੋਂ ਡਰ, ਕਿਸੇ ਨੂੰ ਚੋਟ ਨਾ ਪੁਚਾ। ਕਿਉਂ? ਪੁਚਾਈ ਗਈ ਚੋਟ ਕਈ ਗੁਣਾ ਵਜ਼ਨੀ ਹੋ ਕੇ ਵਾਪਸ ਆਏਗੀ, ਤੈਨੂੰ ਲੱਗੇਗੀ। ਰੱਬੀ ਨਿਯਮ। ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਆਵੇ। ਜੋ ਤੂੰ ਜਗਤ ਨੂੰ ਦੇ ਰਿਹਾ ਹੈ, ਇਹੀ ਪਲਟ ਕੇ ਵਾਪਸ ਆਏਗਾ। ਮੈਂ ਰੋ ਰਿਹਾ ਤਾਂ ਮੈਂ ਜ਼ਰੂਰ ਕਈਆਂ ਨੂੰ ਰੁਲਾਇਆ ਹੋਵੇਗਾ। ਹੋ ਗਈ ਹੈ ਮੇਰੀ ਬੇਇੱਜ਼ਤੀ, ਜ਼ਰੂਰ ਮੈਂ ਕਿਸੇ ਦੀ ਬੇਇੱਜ਼ਤੀ ਕੀਤੀ ਹੋਣੀ ਹੈ। ਇਹ ਤੇ ਦਿੱਤਾ ਲਈਏ ਆਪਣਾ, ਕਿੱਕਰ ਹੀ ਉੱਗ ਪਏ ਨੇ, ਕੰਡੇ ਹੀ ਕੰਡੇ, ਤਾਂ ਮੈਂ ਕਿੱਕਰਾਂ ਦਾ ਹੀ ਬੀਜ ਬੋਇਆ ਹੋਵੇਗਾ। ਮਿਲ ਗਏ ਨੇ ਮੈਨੂੰ ਅੰਗੂਰ, ਤਾਂ ਮੈਂ ਜ਼ਰੂਰ ਅੰਗੂਰ ਦੀ ਸ਼ਾਖ ਲਾਈ ਹੋਵੇਗੀ, ਉਹਦਾ ਬੂਟਾ ਲਾਇਆ ਹੋਵੇਗਾ। ਬਾਬਾ ਫਰੀਦ ਕਹਿੰਦੇ ਨੇ ਹੁਣ ਕੀ ਸਮਝਾਈਏ ਇਸ ਨੂੰ, ਲੋਹੜੇ ਦਾਖ ਬਿਜੌਰੀਆਂ। ਬਲੋਚਿਸਤਾਨ ਦਾ ਇਲਾਕਾ, ਬਿਜੌਰ ਦਾ ਇਲਾਕਾ, ਉੱਥੋਂ ਦੀ ਦਾਖ ਬੜੀ ਮਸ਼ਹੂਰ ਸੀ, ਉੱਥੋਂ ਦੀ ਦਾਖ ਬੜੀ ਸਵਾਦਲੀ, ਕਿਸ਼ਮਿਸ਼। ਤੇ ਬਾਬਾ ਫਰੀਦ ਕਹਿੰਦੇ ਨੇ ਮੰਗਦਾ ਤੇ ਬਿਜੌਰੀ ਦਾਖ ਹੈ। ਲੋਹੜੇ ਦਾਖ ਬਿਜੌਰੀਆਂ, ਪਰ ਕਿੱਕਰ ਬੀਜੇ ਜੱਟ। ਬੂਟਾ ਕਿੱਕਰ ਦਾ ਲਾਂਦਾ, ਮੰਗਦਾ ਬਿਜੌਰੀ ਅੰਗੂਰ ਹੈ। ਲੋਹੜੇ ਦਾਖ ਬਿਜੌਰੀਆਂ, ਕਿੱਕਰ ਬੀਜੇ ਜੱਟ, ਹੰਢੇ ਉੱਨ ਕਤਾਏਂਦਾ, ਪੈਂਦਾ ਲੋੜੇ ਪੱਟ। ਕੌਣ ਦੱਸੇ ਜੋ ਤੂੰ ਬੀਜ ਰਿਹਾ ਉਹ ਤੈਨੂੰ ਹੀ ਖਾਣਾ ਪਏਗਾ। ਆਪ ਬੀਜ ਆਪੇ ਹੀ ਖਾਏ। ਇਹ ਤੇ ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ।
ਚਾਰ ਪੰਜ ਸਾਲ ਪਹਿਲੇ ਦੀ ਘਟਨਾ, ਅੰਮ੍ਰਿਤ ਵੇਲੇ ਸਾਊਥ ਹਾਲ ਲੰਡਨ ਦੀ ਗੱਲ। ਤਿੰਨ ਨੌਜਵਾਨ ਅੰਮ੍ਰਿਤ ਵੇਲੇ ਮੇਰੇ ਕੋਲ ਆਏ। ਇੱਕ ਮਾਸੂਮ ਬੱਚਾ ਉਹਨਾਂ ਦੀ ਗੋਦ ਸੀ, ਜਨਮ ਤੋਂ ਹੀ ਉਹਦੇ ਪੈਰ ਨਹੀਂ ਸਨ, ਹੱਥ ਨਹੀਂ ਸਨ, ਜਨਮ ਤੋਂ ਹੀ। ਔਰ ਗਜ਼ਬ ਦੀ ਗੱਲ, ਅੱਖਾਂ ਤੇ ਬਣੀਆਂ ਹੀ ਨਹੀਂ ਸਨ, ਐਵੇਂ ਹੀ ਮੂੰਹ ਸੀ, ਅੱਖਾਂ ਤੋਂ ਬਿਨਾਂ ਮੂੰਹ ਸੀ, ਪਰ ਜ਼ਿੰਦਾ। ਮੇਰੇ ਅੱਗੋਂ ਰੱਖਿਆ ਅੰਮ੍ਰਿਤ ਵੇਲੇ। ਮੈਂ ਵੀ ਹੈਰਾਨ ਕਿ ਅੰਮ੍ਰਿਤ ਵੇਲੇ ਆਏ ਨੇ, ਮਾਸੂਮ ਬੱਚਾ ਮੇਰੇ ਅੱਗੋਂ, ਬਿਲਕੁਲ ਡਰਾਵਣਾ ਜੀ। ਮੈਨੂੰ ਕਹਿਣ ਲੱਗੇ, ਗਿਆਨੀ ਜੀ, ਤੁਹਾਡੇ ਕਰਮ ਸਿਧਾਂਤ ਨਾਲ ਅਸੀਂ ਸਹਿਮਤ ਨਹੀਂ, ਜੋ ਤੁਸੀਂ ਪੰਦਰਾਂ ਦਿਨ ਸਿਰ ਖਪਾਈ ਕਰਦੇ ਰਹੇ ਹੋ। ਮੈਂ ਪੰਦਰਾਂ ਦਿਨ ਕਰਮ ਫਿਲਾਸਫੀ ਤੇ ਬੋਲਿਆ ਸੀ। ਪਹਿਲੇ ਇਹ ਦੱਸੋ, ਇਸ ਬੱਚੇ ਨੇ ਕੀ ਕੀਤਾ ਹੈ? ਅਗਰ ਇਹ ਜ਼ਿੰਦਾ ਰਿਹਾ, ਜੀਵਨ ਭਰ ਦੁਖੀ ਰਹੇਗਾ, ਮਾਂ ਬਾਪ ਵੀ ਦੁਖੀ ਰਹਿਣਗੇ। ਇਸ ਨੇ ਕੀ ਕੀਤਾ? ਇੱਥੋਂ ਸਪਸ਼ਟ ਹੋ ਗਿਆ, ਕਰਮ ਸਿਧਾਂਤ ਤੁਹਾਡਾ ਗਲਤ ਹੈ, ਕਰਮ ਫਿਲਾਸਫੀ ਨਿਰੀ ਝੂਠ ਹੈ। ਕੀ ਕੀਤਾ ਇਸ ਨੇ? ਮੈਂ ਕਿਹਾ ਗਜ਼ਬ ਦੀ ਗੱਲ, ਪਹਿਲੇ ਵਿਚਾਰ ਵਟਾਂਦਰਾ ਕਰਨ ਦਾ ਢੰਗ ਤੇ ਸਿੱਖੋ। ਸਵਾਲ ਵੀ ਆਪ ਕਰ ਲਿਆ, ਜਵਾਬ ਵੀ ਆਪ ਦੇ ਦਿੱਤਾ। ਵਿਚਾਰ ਵਟਾਂਦਰਾ ਇਹ ਹੁੰਦਾ ਹੈ, ਆਪਣੇ ਵਿਚਾਰ ਰੱਖਣੇ, ਦੂਜੇ ਦੇ ਵਿਚਾਰ ਸੁਣਨੇ। ਤੁਸੀਂ ਤੇ ਸਵਾਲ ਵੀ ਖੁਦ ਕਰ ਦਿੱਤਾ ਹੈ ਤੇ ਜਵਾਬ ਵੀ ਖੁਦ ਦੇ ਦਿੱਤਾ ਹੈ। ਇਸ ਨੇ ਕੀ ਕੀਤਾ ਹੈ? ਕੁਝ ਵੀ ਨਹੀਂ ਕੀਤਾ। ਲਿਹਾਜ਼ਾ ਕਰਮ ਸਿਧਾਂਤ ਗਲਤ। ਮੈਂ ਕਿਹਾ ਗੱਲ ਸੁਣੋ, ਕਰਮ ਮਨੁੱਖ ਮਰਦੇ ਦਮ ਤੱਕ ਕਰਦਾ ਹੈ। ਰੋਜ਼ ਰੋਜ਼ ਜੀਵਨ ਦਾ ਚੋਲਾ ਛੋਟਾ ਹੁੰਦਾ ਜਾ ਰਿਹਾ ਹੈ, ਰੋਜ਼ ਰੋਜ਼ ਕਰਮਾਂ ਦੀ ਖੇਤੀ ਵੱਡੀ ਹੁੰਦੀ ਜਾ ਰਹੀ ਹੈ, ਵੱਡੀ ਹੁੰਦੀ ਜਾ ਰਹੀ ਹੈ। ਧਰਤੀ ਕਰਮਾਂ ਦੀ ਵੱਡੀ ਹੁੰਦੀ ਜਾ ਰਹੀ ਹੈ, ਬੋਏ ਹੋਏ ਬੀਜ ਜ਼ਿਆਦਾ ਹੁੰਦੇ ਜਾ ਰਹੇ, ਕੁਛ ਅਸੀਂ ਖਾਈ ਜਾ ਰਹੇ ਹਾਂ, ਫਿਰ ਵੀ ਫਸਲ ਵੱਧਦੀ ਜਾ ਰਹੀ ਹੈ। ਇੱਕ ਦਿਨ ਚੋਲਾ ਮੁੱਕ ਜਾਂਦਾ ਹੈ, ਬੀਜੇ ਹੋਏ ਬੀਜ ਰਹਿ ਜਾਂਦੇ ਨੇ। ਉਹ ਜੋ ਬੀਜੇ ਹੋਏ ਬੀਜ ਰਹਿ ਜਾਂਦੇ ਨੇ, ਉਹਨਾਂ ਹੀ ਕੀਤੇ ਕਰਮਾਂ ਕਰਕੇ ਕਰਮੀ ਆਵੇ ਕਪੜਾ, ਫਿਰ ਕਪੜਾ ਮਿਲਦਾ, ਫਿਰ ਚੋਲਾ ਮਿਲਦਾ। ਮੈਂ ਕਿਹਾ ਕੁਝ ਬੋਏ ਹੋਏ ਬੀਜ ਰਹਿ ਗਏ ਸਨ, ਇਸ ਨੇ ਨਹੀਂ ਭੋਗੇ ਹੋਣੇ, ਹੁਣ ਭੋਗੇਗਾ, ਹੁਣ ਭੋਗੇਗਾ। ਬੱਚਾ ਚੁੱਕ ਲਿਆ, ਕਹਿਣ ਲੱਗੇ ਬੜੇ ਕਠੋਰ ਬਚਨ ਨੇ ਤੁਹਾਡੇ। ਮੈਂ ਕਿਹਾ ਨਹੀਂ, ਪ੍ਰਭੂ ਦਾ ਨਿਯਮ ਹੈ, ਈਸ਼ਵਰੀ ਨਿਯਮ ਹੈ।
ਔਰ ਮੈਂ ਮਕਈ ਬੀਜ ਦੇਵਾਂ ਤੇ ਫਿਰ ਆਖਾਂ ਪ੍ਰਭੂ ਮੇਰੇ ਕੋਲ ਭੁੱਲ ਹੋ ਗਈ ਹੈ, ਚਲੋ ਬੋਈ ਤੇ ਮੈਂ ਮਕਈ ਹੈ, ਪਰ ਤੂੰ ਕਣਕ ਪੈਦਾ ਕਰ ਦੇ। ਰੱਬ ਨੇ ਇਹ ਆਖਣਾ ਨਹੀਂ, ਅਸੀਂ ਆਪਣਾ ਵਿਧਾਨ ਨਹੀਂ ਬਦਲਦੇ। ਸਾਰੀ ਦੁਨੀਆ ਦੇ ਰਾਸ਼ਟਰੀ ਵਿਧਾਨ ਪਤਾ ਨਹੀਂ ਕਿਤਨੀ ਦਫਾ ਤਰਮੀਮ ਹੋ ਚੁੱਕੇ ਨੇ, ਸੰਸ਼ੋਧਨ ਹੋ ਚੁੱਕੇ, ਸੈਂਕੜੇ ਦਫਾ ਸਾਡੇ ਦੇਸ਼ ਦੇ ਵਿਧਾਨ ਦੇ ਵਿੱਚ ਅਮੈਂਡਮੈਂਟ ਹੋ ਚੁੱਕੀ ਹੈ। ਬਾਰ-ਬਾਰ ਤਬਦੀਲੀ ਕਰਨੀ ਪਈ ਹੈ, ਬਾਰ-ਬਾਰ ਸੰਸ਼ੋਧਨ ਕਰਨਾ ਪਿਆ ਹੈ। ਤੇ ਜੇ ਰੱਬ ਦੇ ਵਿਧਾਨ ਦੇ ਵਿੱਚ ਵੀ ਸੰਸ਼ੋਧਨ ਕਰਨਾ ਪਵੇ, ਤਰਮੀਮ ਕਰਨੀ ਪਏ, ਅਮੈਂਡਮੈਂਟ ਕਰਨੀ ਪਏ, ਤਾਂ ਇਹਦਾ ਮਤਲਬ ਰੱਬ ਕੋਲੋਂ ਵੀ ਭੁੱਲਾਂ ਹੁੰਦੀਆਂ ਤੇ ਗਲਤੀਆਂ ਉਸਨੇ ਵੀ ਕੀਤੀਆਂ। ਵਿਧਾਨ ਉਸ ਦਾ ਵੀ ਗਲਤ ਹੈ। ਅਟਲ ਵਿਧਾਨ ਹੈ ਔਰ ਉਹ ਅਟਲ ਸੁਲਤਾਨ ਹੈ। ਦੱਦਾ ਦੋਸ ਨਾ ਦੇਉ ਕਾਹੂ, ਦੋਸ ਕਰਮਾ ਆਪਣਿਆ। ਸਰੀਰ ਦਾ ਚੋਲਾ ਰੋਜ਼ ਰੋਜ਼ ਛੋਟਾ ਹੋ ਰਿਹਾ ਹੈ, ਕਰਮਾਂ ਦੀ ਫਸਲ ਰੋਜ਼ ਰੋਜ਼ ਵੱਧਦੀ ਜਾ ਰਹੀ ਹੈ, ਝੋਲੀ ਰੋਜ਼ ਰੋਜ਼ ਛੋਟੀ ਹੁੰਦੀ ਜਾ ਰਹੀ ਹੈ, ਬੀਜ ਰੋਜ਼ ਰੋਜ਼ ਵੱਧਦੇ ਜਾ ਰਹੇ ਨੇ। ਇੱਕ ਦਿਨ ਝੋਲੀ ਮੁੱਕ ਜਾਂਦੀ ਹੈ, ਪਰ ਬੋਏ ਬੀਜ ਤੇ ਰਹਿ ਜਾਂਦੇ ਨੇ। ਫਿਰ ਕਪੜਾ ਮਿਲਦਾ, ਫਿਰ ਚੋਲਾ ਮਿਲਦਾ। ਕਰਮੀ ਆਵੇ ਕਪੜਾ। ਉਹਨਾਂ ਕੀਤੇ ਹੋਏ ਕਰਮਾਂ ਕਰਕੇ ਜੋ ਫਲ ਲੱਗਣ ਤੋਂ ਪਹਿਲੇ ਜੀਵਨ ਸਮਾਪਤ ਹੋ ਗਿਆ, ਫਲ ਖਾਧਾ ਨਹੀਂ, ਉਹਨਾਂ ਕਰਮਾਂ ਨੇ ਫਿਰ ਜਨਮ ਦੇ ਦਿੱਤਾ, ਫਿਰ ਜਨਮ ਦੇ ਦਿੱਤਾ।